ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਜਿਹੜਾ ਵਲੌਗ ਆ ਸਾਡਾ ਬਹੁਤ ਵਧੀਆ ਆ, ਕਿਉਂਕਿ ਅੱਜ ਆਪਾਂ ਸਾਡੇ ਗੁਰਦੁਆਰਾ ਸਾਹਿਬ 'ਚ ਅੱਜ ਗੁਰੂ ਮਹਾਰਾਜ ਰਵਿਦਾਸ ਜੀ ਦਾ ਨਗਰ ਕੀਰਤਨ ਨਿਕਲ ਰਿਹਾ ਆ। ਤੇ ਉੱਦਾਂ ਤਾਂ ਵੈਸੇ ਲੇਟ ਹੀ ਆ, ਚਲੋ 2-4 ਦਿਨ, ਤੇ ਅੱਜ ਸਾਡੇ ਪਿੰਡ ਨਿਕਲ ਰਿਹਾ ਆ। ਤੇ ਅੱਜ ਸਾਡੇ ਦੂਜੇ ਜਿਹੜੇ ਗੁਰਦੁਆਰਾ ਆ ਨਾ, ਆਪਣੇ ਪਿੰਡ ਦੇ ਦੋ ਗੁਰਦੁਆਰੇ ਆ, ਤੇ ਉੱਥੇ ਹੈਗਾ ਛੋਲੇ ਪੂਰੀਆਂ ਦਾ ਲੰਗਰ, ਤੇ ਆਪਾਂ ਚੱਲੇ ਉੱਧਰ ਸੇਵਾ ਕਰਨ। ਤੇ ਆਪਣੇ ਨਾਲ ਦੇ ਜਿਹੜੇ ਸਾਥੀ ਆ ਉਹ ਬਾਹਰ ਆ ਚੁੱਕੇ, ਵਾਜਾਂ ਮਾਰਦੇ ਆ। ਤੇ ਆਜੋ ਸਾਰੇ ਜਣੇ ਦਰਸ਼ਨ ਕਰਿਓ, ਠੀਕ ਆ ਜੀ। ਤੇ ਆਜੋ ਫਿਰ ਚੱਲਦੇ ਆ। ਚੱਲੀਏ, ਚਲੋ। ਆਪਾਂ ਮੈਨੂੰ ਲੱਗਦਾ ਸਾਰਿਆਂ ਨਾਲੋਂ ਜ਼ਿਆਦਾ ਲੇਟ ਆ, ਹਨਾ? ਆ ਕੀ ਹੋ ਗਿਆ? ਇੰਨੀਆਂ ਫਿੰਸਣੀਆਂ ਜਵਾਨੀ ਵਾਲੀਆਂ, ਹੁਣ ਫਿੰਸਣੀਆਂ ਨਿਕਲਦੀਆਂ। ਇਹ ਬੁਢੇਪੇ ਵਾਲੀਆਂ ਲੱਗਦੀਆਂ ਤਾਂ ਉਹੀ ਆ, ਪੀਕ ਜੇ ਵਾਲੀਆਂ ਇਦਾਂ ਦੀਆਂ ਨਿਕਲਦੀਆਂ ਹੁੰਦੀਆਂ। ਲੰਘ ਜਾਓ ਜੀ। ਨਗਰ ਕੀਰਤਨ ਤਾਂ ਕਹਿੰਦੇ ਉੱਥੇ ਗੁਰਦੁਆਰਾ ਸਾਹਿਬ ਆ ਵੀ ਗਿਆ ਆ, ਆਪਾਂ ਹੀ ਲੇਟ ਆ। ਸੇਵਾ ਕੀ ਕਰਨੀ ਹੁਣ ਫੇਰ, ਕੁਛ ਵੀ ਨਹੀਂ। ਆਹੋ, ਆਪਾਂ ਹੋ ਗਏ ਲੇਟ, ਹੁਣ ਇੱਥੇ ਮੱਥਾ ਟੇਕ ਲਈਏ ਹੈ। ਚਲੋ ਫਿਰ ਆਜੋ ਮੱਥਾ ਟੇਕ ਲੈਨੇ ਪਹਿਲਾਂ।
ਧੂਰੀ ਸਾਹਿਬ ਵੀ ਆ ਗਿਆ। ਜੋ ਬੋਲੇ ਸੋ ਨਿਰਭੈ। ਗੁਰਦਾਸ ਮਹਾਰਾਜ ਕੀ ਜੈ। ਜੋ ਭੁੱਲੇ ਭਟਕੇ ਫਿਰਦੇ ਸੀ, ਜੋ ਠੋਕਰ ਖਾ ਕੇ ਗਿਰਦੇ ਨੇ, ਜੋ ਭੁੱਲੇ ਭਟਕੇ ਫਿਰਦੇ ਨੇ, ਜੋ ਠੋਕਰ ਖਾ ਕੇ ਗਿਰਦੇ ਨੇ, ਉਹਨਾਂ ਰਾਹਾਂ ਚੋਂ ਹਟਾਉਂਦਾ ਉਹ ਰੋੜੇ। ਉਹ ਟੁੱਟੇ ਜੋੜੇ ਨਹੀਂ ਗੰਢਦਾ,
ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਉਹ ਟੁੱਟੇ ਜੋੜੇ ਨਹੀਂ ਗੰਢਦਾ, ਉਹ ਤਾਂ ਟੁੱਟਿਆਂ ਮੁਕੱਦਰਾਂ ਨੂੰ ਜੋੜੇ। ਉਹ ਟੁੱਟੇ ਜੋੜੇ ਨਹੀਂ ਗੰਢਦਾ।
ਜੋ ਭੁੱਲ ਗਏ ਆ ਕੇ ਦੁਨੀਆ ਤੇ ਕੀ ਕਰਨਾ ਸੀ, ਕੀ ਕਰਦੇ ਨੇ,
ਕੀ ਕਰਨਾ ਸੀ, ਕੀ ਕਰਦੇ ਨੇ, ਕੀ ਕਰਨਾ ਸੀ, ਕੀ ਕਰਦੇ ਨੇ।
ਸੰਗਤ ਜੀ, ਸਤਿਗੁਰਾਂ ਨੇ ਟੁੱਟੇ ਜੋੜੇ ਨਹੀਂ ਗੰਢੇ ਸਨ, ਉਹਨਾਂ ਨੇ ਤਾਂ ਉਹਨਾਂ ਭੁੱਲੇ ਭਟਕੇ ਲੋਕਾਂ ਨੂੰ ਰਾਹੇ ਪਾਇਆ ਸੀ, ਜੋ ਸੱਚਮੁੱਚ ਜੋ ਇਸ ਸਮਾਜ ਦੇ ਵਿੱਚ ਬੇਗਮਪੁਰੇ ਨੂੰ ਭੁੱਲ ਗਏ ਸਨ। ਆਓ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜ ਕੇ ਆਪ ਤੇ ਆਪਣੇ ਬੱਚਿਆਂ ਦਾ ਜੀਵਨ ਸਫਲ ਬਣਾਈਏ ਜੀ। ਜੋ ਬੋਲੇ ਸੋ ਨਿਰਭੈ।
ਗੁਰਦਾਸ ਮਹਾਰਾਜ ਕੀ ਜੈ।
ਸੋ ਆਪਾਂ ਸਾਰੀ ਸੰਗਤ ਨੇ ਏਦਾਂ ਹੀ ਪਿੱਛੇ ਨਾਲ ਬੋਲਣਾ ਹੈ ਤੇ ਗੁਰਦੁਆਰੇ ਸਾਧ ਸੰਗਤ ਜੀਓ, ਆਪਾਂ ਫਤਿਹ ਬੁਲਾ ਕੇ ਫਿਰ ਬੋਲੇ ਸੋ ਨਿਰਭੈ।
ਖਾ ਲਓ ਹੁਣ। ਖਾਓ। ਇਹ ਕਿੱਥੇ ਘੁੰਮਦੇ ਆ? ਕਾਹਦੇ ਮੋਟਰਸਾਈਕਲ ਤੇ ਘੁੰਮਣ ਲੱਗੇ ਹੋ? ਚਲੋ ਪ੍ਰਸ਼ਾਦ ਖਾਓ ਤੁਸੀਂ। ਨਹੀਂ, ਤੁਸੀਂ ਹੁਣ ਆਪਣਾ ਪ੍ਰਸ਼ਾਦ ਰੱਖ ਜਾਓ ਤਾਂ ਹੁਣ ਆਪ ਨਾਲ ਲੈ ਕੇ ਤੁਰਿਓ ਆ।
ਘਰ ਦੇ ਕੇ ਆਣਾ, ਮੈਂ ਇੱਥੇ ਬੀਬੀ ਖਾ ਲੂਗੀ।
ਆਹੋ, ਬੀਬੀ ਪਾਪਾ ਖਾ ਲੂਗੇ।
ਕਾਠੀ ਵਾਲਾ ਸਤਿਗੁਰ ਮੇਰਾ, ਕਾਠੀ ਵਾਲਾ ਸਤਿਗੁਰ ਮੇਰਾ, ਕਾਠੀ ਵਾਲਾ ਸਤਿਗੁਰ ਮੇਰਾ, ਕਾਠੀ ਵਾਲਾ ਸਤਿਗੁਰ ਮੇਰਾ, ਕਾਠੀ ਵਾਲਾ ਸਤਿਗੁਰ ਮੇਰਾ।
ਲਓ ਜੀ, ਨਗਰ ਕੀਰਤਨ ਤੋਂ ਆਪਾਂ ਇੱਧਰ ਆ ਗਏ ਸੀ ਦੀਦੀ ਹੁਣਾਂ ਦੇ ਘਰ ਤੇ ਹੁਣ ਸਾਨੂੰ ਬਿਸਕੁਟਾਂ ਦਾ ਵੀ ਪ੍ਰਸ਼ਾਦ ਮਿਲ ਗਿਆ ਤੇ ਆਪਾਂ ਹੁਣ ਚੱਲੀਏ ਘਰ। ਮੈਂ ਕਿਹਾ ਦੀਦੀ ਮੈਨੂੰ ਛੱਡ ਕੇ ਆਓ, ਹੁਣ ਦੀਦੀ ਜਾਊਗੇ ਛੱਡਣ। ਤੇ ਅੱਜ ਦਾ ਜਿਹੜਾ ਵਲੌਗ ਸੀਗਾ ਮੇਰਾ ਇਸ ਟੌਪਿਕ ਤੇ ਹੈਗਾ। ਬੰਦ ਕਰਿਓ 2 ਮਿੰਟ ਇਹਨੂੰ, ਮੈਂ ਪੁੱਛ ਲਵਾਂ ਪਹਿਲਾਂ ਤੁਹਾਨੂੰ। ਅੱਜ ਦਾ ਵਲੌਗ ਮੇਰਾ ਇਸ ਟੌਪਿਕ ਤੇ ਹੈਗਾ। ਮੈਂ ਸੋਚਦੀ ਸੀ, ਮੈਂ ਕਿਹਾ ਮੈਂ ਸਾਰਿਆਂ ਨੂੰ ਪੁੱਛਾਂ ਵੀ ਆਪਣੇ 'ਚ ਇੱਕ ਕਮੀ ਤੇ ਇੱਕ ਗੁਣ ਦੱਸੋ ਵੀ ਤੁਹਾਡੇ 'ਚ ਕਿਹੜੀ ਇੱਕ ਕਮੀ ਆ ਤੇ ਕਿਹੜਾ ਇੱਕ ਗੁਣ ਆ। ਸਾਰੇ ਜਾਣਿਆਂ ਨੂੰ ਮੈਂ ਪੁੱਛਣਾ ਆ। ਤੇ ਮੈਨੂੰ ਲੱਗਦਾ ਮੇਰੇ 'ਚ ਜਿਹੜੀ ਕਮੀ ਆ ਹਨਾ, ਉਹ ਮੈਨੂੰ ਇਦਾਂ ਲੱਗਦਾ ਵੀ ਮੈਂ ਬਹੁਤ ਛੇਤੀ ਯਕੀਨ ਕਰ ਲੈਂਦੀ ਆ ਸਾਰਿਆਂ ਤੇ ਹਨਾ, ਛੇਤੀ ਮੰਨ ਲੈਂਦੀ ਸਾਰਿਆਂ ਤੇ ਵੀ ਜਦ ਕਿ ਇੱਦਾਂ ਇੰਨੀ ਛੇਤੀ ਮੰਨਣੀ ਨਹੀਂ ਚਾਹੀਦੀ ਗੱਲ, ਇੰਨੀ ਛੇਤੀ ਸਾਨੂੰ ਯਕੀਨ ਅੱਜ ਦੇ ਸਮੇਂ 'ਚ ਨਹੀਂ ਕਰਨਾ ਚਾਹੀਦਾ, ਪਰ ਮੇਰੇ ਤੋਂ ਹੋ ਜਾਂਦਾ ਆ। ਤੇ ਗੁਣ ਮੈਨੂੰ ਇਹ ਲੱਗਦਾ ਆ ਵੀ ਸਾਡੇ 'ਚ ਕਿਸੇ 'ਚ ਭਾਵੇਂ ਜਿੰਨਾ ਮਰਜ਼ੀ ਜੋ ਮਰਜ਼ੀ ਕੁਛ ਹੋਇਆ ਹੋਵੇ, ਲੜਾਈ ਹੋਈ ਹੋਵੇ, ਤੇ ਜੇ ਮੈਨੂੰ ਕੋਈ ਇੱਕ ਵਾਰੀ ਹੱਸ ਕੇ ਬੁਲਾ ਲਵੇ, ਆਪਾਂ ਫੇਰ ਉਹਦੇ ਨਾਲ ਉੱਦਾਂ ਦਾ ਹੀ ਹੋ ਜਾਈਦਾ ਹਨਾ। ਰਾਈਟ ਲੱਗਦੀਆਂ ਨਾ ਸੇਮ ਆਦਤਾਂ ਮੇਰੀਆਂ ਇਹ ਹੈਗੀਆਂ ਵੀ, ਕਿਉਂਕਿ ਦੀਦੀ ਹੁਣੀ ਨਾਲ ਰਹਿੰਦੇ ਇੰਨੇ ਟਾਈਮ ਤੋਂ, ਇਹਨਾਂ ਨੂੰ ਜ਼ਿਆਦਾ ਪਤਾ ਹੋਣਾ ਮੇਰੇ ਬਾਰੇ। ਬਾਕੀ ਤੁਸੀਂ ਵੀ ਦੱਸ ਦਿਓ ਮੇਰੇ ਬਾਰੇ ਕੋਈ ਕਮੀ ਤਾਂ ਇੱਕ ਗੁਣ।
ਨਾ ਕੋਈ ਕਮੀ ਆ ਤੇ ਨਾ ਕੋਈ ਗੁਣ ਵਾ।
ਨਹੀਂ।
ਸਾਡੀ ਤਾਂ ਵਧੀਆ ਫਰੈਂਡਲੀ ਤੌਰ ਤੇ ਚੱਲ ਰਹੀ ਆ।
ਨਹੀਂ, ਫਿਰ ਵੀ ਇੱਕ ਕਮੀ ਦੱਸੋ ਮੇਰੇ 'ਚ, ਇੱਕ ਗੁਣ ਦੱਸੋ ਵੀ ਕੀ ਲੱਗਦਾ ਤੁਹਾਨੂੰ ਮੇਰੇ 'ਚ ਕਿਹੜੀ ਕਮੀ ਆ।
ਨਹੀਂ, ਕਮੀ ਤਾਂ ਤੇਰੇ 'ਚ ਇਹ ਹੀ ਆ, ਤੂੰ ਡਰਦੀ ਕਿਸੇ ਤੋਂ ਨਾ, ਪ੍ਰੋਗਰਾਮ ਤੇ ਨਹੀਂ ਜਾਂਦੀ।
ਲੈ, ਨਹੀਂ, ਇਦਾਂ ਦਾ ਵੀ ਹੈ ਨਹੀਂ ਉਹ, ਡਰ ਤਾਂ ਨਹੀਂ ਉਹ ਵੀ ਪ੍ਰੋਗਰਾਮ ਤੇ ਨਹੀਂ ਜਾਣਾ ਹੈਗਾ।
ਹੂੰ। ਹਾਂ।
ਬਸ ਉਦਾਂ ਹੀ ਮੈਨੂੰ ਇਹ ਹੁੰਦਾ ਵੀ ਮੈਂ ਸਾਰਿਆਂ ਨਾਲੋਂ ਲੇਟ ਹੋ ਜਾਂਦੀ ਆ, ਐਂਡ ਤੇ ਜਾਂਦੀ, ਫਿਰ ਮੈਨੂੰ ਹੁੰਦਾ ਵੀ ਰਹਿਣ ਦੇਵਾਂ, ਹੁਣ ਕੀ ਜਾਣਾ ਆ, ਇਹ ਹੋ ਜਾਂਦਾ।
ਹੂੰ।
ਤੁਸੀਂ ਦੱਸੋ ਵੀ ਤੁਹਾਡੇ 'ਚ ਕੀ ਇੱਕ ਕਮੀ ਤੇ ਇੱਕ ਗੁਣ ਆਪਣਾ ਦੱਸੋ ਤੁਸੀਂ।
ਗੁਣ ਤਾਂ ਕੋਈ ਹੈ ਹੀ ਨਹੀਂ, ਕਮੀਆਂ ਹੀ ਕਮੀਆਂ।
ਨਹੀਂ, ਫੇਰ ਵੀ ਇੱਕ ਗੁਣ, ਜਿੱਥੇ ਕਹਿੰਦੇ ਹੁੰਦੇ ਕਮੀਆਂ ਹੁੰਦੀਆਂ ਉੱਥੇ ਗੁਣ ਵੀ ਹੁੰਦੇ ਆ, ਦੋਨੋਂ ਚੀਜ਼ਾਂ ਹੁੰਦੀਆਂ। ਸਾਰੇ ਕੋਈ ਕਹਿੰਦੇ ਹੁੰਦੇ।
ਕਿਹੜੀ ਕਮੀ ਹੈ ਮੇਰੇ 'ਚ ਤੁਹਾਨੂੰ ਪਤਾ?
ਭਾਜੀ ਇੱਧਰ, ਭਾਜੀ
ਆਪਣਾ ਪੇਟ ਤਾਂ ਢੱਕ ਲਓ।
ਭਾਜੀ ਲੰਮੇ ਪਏ ਹੋ ਆ ਧੁੱਪੇ ਛਾਵੇਂ। ਦੱਸੋ ਭਾਜੀ, ਇੱਕ ਦੂਜੇ ਦੀ ਤੁਸੀਂ ਦੱਸੋ। ਆਹ ਵਧੀਆ, ਦੂਜੇ ਬੰਦੇ ਨੂੰ ਜ਼ਿਆਦਾ ਪਤਾ ਹੁੰਦਾ ਆਪਣੇ ਨਾਲੋਂ।
ਇਹ 'ਚ ਇੱਕ ਕਮੀ ਹੈ, ਇਹ ਗੁੱਸਾ ਬਹੁਤ ਆਉਂਦਾ ਇਹਨੂੰ, ਜਲਦੀ ਆ ਜਾਂਦਾ।
ਅੱਛਾ ਜੀ, ਗੁੱਸਾ ਜ਼ਿਆਦਾ ਹੁੰਦਾ। ਅੱਛਾ ਜੀ।
ਮੇਰੇ 'ਚ ਇੱਕ ਕਮੀ ਇਹ ਵੀ ਹੈ, ਮੈਂ ਮੂੰਹ ਤੇ ਗੱਲ ਕਹਿ ਦਿੰਦੀ ਆ।
ਇਹ ਚਲੋ ਮੈਨੂੰ ਲੱਗਦਾ ਹੈ।
ਗੁਣ ਹੁੰਦਾ ਇਹ। ਇਹ ਗੁਣ ਹੁੰਦਾ।
ਅੱਛਾ ਜੀ, ਇਹ ਗੁਣ ਆ।
ਇਹ ਗੁਣ ਵਾ। ਇਹ ਮੇਰੇ 'ਚ ਗੁਣ ਵਾ, ਮੈਂ ਮੂੰਹ ਤੇ ਗੱਲ ਕਹਿ ਦਿੰਦੀ ਹੁੰਦੀ ਆ।
ਹਾਂਜੀ।
ਫੇਰ ਕਿਸੇ ਨੂੰ ਭਾਵੇਂ ਗੁੱਸਾ ਲੱਗੇ ਚਾਹੇ ਕੋਈ ਬੁਲਾਵੇ
ਅਸੀਂ ਕਿਸੇ ਨੂੰ ਹਰੇਕ
ਕਮੀ ਇਹ ਆ ਦੀਦੀ ਚ।
ਚਾਹੇ।
ਨੂੰ, ਅਸੀਂ ਤਾਂ ਮਾਫ ਜਲਦੀ ਕਰ ਦਈਦਾ ਹਰੇਕ ਨੂੰ।
ਹਾਂ, ਬਸ ਇਹ ਆ ਵੀ ਸਾਡੇ ਚ, ਮੇਰੇ ਚ ਵੀ ਇਹ ਆ ਵੀ ਅਸੀਂ ਮਾਫ ਛੇਤੀ ਕਰ ਦਈਦਾ, ਦਿਲ ਚ ਨਹੀਂ ਰੱਖੀਦਾ।
ਦਿਲ 'ਚ ਨਹੀਂ ਰੱਖੀ ਦੀ ਗੱਲ।
ਭਾਜੀ ਤੇਰਾ ਇਹਨੂੰ ਜੋ ਮਰਜ਼ੀ ਕਹਿ ਦੋ, ਪਰ ਚੁੱਪ ਚਾਪ ਮਾਫ ਕਰ ਦਿੰਦੇ।
ਹੂੰ ਹੂੰ। ਭਾਜੀ ਬੀਬੇ ਦੀਦੀ ਗੁੱਸੇ ਵਾਲੇ ਆ, ਭਾਜੀ ਬਹੁਤ ਸ਼ਾਂਤ ਸੁਭਾਅ ਦੇ ਆ।
ਸ਼ਾਂਤ। ਮੈਂ ਗੁੱਸੇ ਵਾਲੀ ਆ, ਮੈਨੂੰ ਗੁੱਸਾ ਮਿੰਟਾਂ ਸਕਿੰਟਾਂ 'ਚ ਆ ਜਾਂਦਾ।
ਹੈਨਾ? ਮਿੰਟਾਂ ਸਕਿੰਟਾਂ ਚ।
ਹੂੰ।
ਠੀਕ ਹੈ, ਚਲੋ ਵਧੀਆ। ਸਾਰਿਆਂ 'ਚ ਇਹ ਹਰੇਕ 'ਚ ਨਾਲ ਨਾਲ ਚੀਜ਼ਾਂ ਚੱਲਦੀਆਂ ਹੀ ਹੁੰਦੀਆਂ ਆ। ਜਿੱਥੇ ਕਹਿੰਦੇ ਹੁੰਦੇ ਆਪਣੇ 'ਚ ਕਮੀਆਂ ਵੀ ਆ, ਗੁਣ ਵੀ ਆ, ਹਰੇਕ ਚੀਜ਼ਾਂ ਇਹ ਸਾਰਿਆਂ 'ਚ ਹੀ ਹੁੰਦੀਆਂ ਆ। ਠੀਕ ਆ ਜੀ, ਤੇ ਆਜੋ ਚੱਲੀਏ ਹੁਣ ਆਪਾਂ ਘਰ ਪਹੁੰਚੀਏ, ਘਰ ਜਾ ਕੇ ਮੰਮੀ ਨੂੰ ਵੀ ਪੁੱਛਦੇ ਆ। ਖੋਲਾਂ ਗੇਟ?
ਆ ਇੱਧਰ ਖੋਲ ਕੇ ਫੇਰ ਖੋਲ।
ਅੱਛਾ, ਆਹ ਖੁੱਲਣਾ ਹੈ ਹੁਣ।
ਹੁਣ ਬਾਹਰ ਨਿਕਲਣਾ ਉੱਧਰੋਂ।
ਅੱਛਾ, ਬਾਹਰ ਨਿਕਲਣਾ। ਅੱਛਾ, ਇਧਰੋਂ ਖੁੱਲਣਾ। ਕਿਹੜਾ ਖੋਲਾਂ? ਆਹ ਵਾਲਾ? ਠੀਕ ਆ।
ਆਹ ਲਾ ਦੇ ਅੰਦਰ ਤਾਂ, ਹਾਂ ਫਿਰ ਹੋ ਜਾਣਾ।
ਠੀਕ ਆ ਜੀ। ਲਓ ਜੀ, ਹੁਣ ਆਪਾਂ ਘਰ ਪਹੁੰਚ ਗਏ ਆ ਤੇ ਮੈਂ ਕਿਹਾ ਚਲੋ ਮੰਮੀ ਨੂੰ ਵੀ ਪੁੱਛਦੀ ਆ ਵੀ ਮੰਮੀ ਤੁਸੀਂ ਨਾ ਆਪਣੇ 'ਚ ਇੱਕ ਕਮੀ ਦੱਸਣੀ ਆ, ਇੱਕ ਗੁਣ ਦੱਸਣਾ, ਤੁਹਾਡੇ 'ਚ ਚੰਗੀ ਗੱਲ ਕਿਹੜੀ ਆ ਤੇ ਮਾੜੀ ਗੱਲ ਕਿਹੜੀ ਆ। ਮੈਂ ਦੀਦੀ ਹੁਣਾਂ ਨੂੰ ਵੀ ਉੱਧਰ ਪੁੱਛ ਕੇ ਆਈ, ਭਾਜੀ ਨੂੰ ਵੀ ਪੁੱਛ ਕੇ ਆਈ ਆ, ਹੁਣ ਤੁਸੀਂ ਆਪਣੇ ਬਾਰੇ ਦੱਸੋ।
ਮੈਂ ਹੁਣ ਕੀ ਦੱਸਾਂ?
ਨਹੀਂ, ਕੀ ਲੱਗਦਾ ਤੁਹਾਨੂੰ ਆਪਣੇ 'ਚ ਘਾਟ ਕਿਹੜੀ ਲੱਗਦੀ, ਕਮੀ ਕਿਹੜੇ ਵਿਟਾਮਿਨ ਦੀ ਘਾਟ ਹੈ? ਹੈਨਾ?
ਮੰਮੀ ਜੀ ਇੱਕੋ ਹੀ ਖਾਸੀਅਤ ਆ ਵੀ ਆਉਂਦਿਆਂ ਨੂੰ ਇਹ ਚਾਹ ਪਾਣੀ ਪਹਿਲਾਂ ਬਣਾ ਕੇ ਲਿਆ ਕੇ ਰੱਖ ਦਿੰਦੀ।
ਹੂੰ।
ਹਾਂ।
ਹਾਂ, ਹੋਰ?
ਹਾਂ, ਖਾਸੀਅਤ ਤਾਂ ਇਹ ਹੈ।
ਮੈਨੂੰ ਮੈਨੂੰ ਮੰਮੀ ਦੀਆਂ ਦੋ ਮੈਨੂੰ ਨਹੀਂ, ਮੈਨੂੰ ਮੰਮੀ ਦੀਆਂ ਦੋ ਗੱਲਾਂ ਚੰਗੀ ਦਾ ਵੀ ਪਤਾ, ਮਾੜੀ ਦਾ ਵੀ ਪਤਾ।
ਇਹ ਚਾਹ ਪਾਣੀ ਬਣਾਈਓ।
ਵਿੱਚ ਹੈ ਨਾ ਕਾਲ ਆ ਗਈ ਸੀਗੀ, ਜਿਹਦੇ ਕਰਕੇ ਸਾਡੀ ਵੀਡੀਓ ਵਿੱਚੇ ਹੀ ਰੁਕ ਗਈ। ਕੀ ਕਹਿੰਦੇ ਹੁਣ ਦੱਸੋ, ਚਾਹ ਪਾਣੀ ਪੁੱਛਦੇ?
ਚਾਹ ਪਾਣੀ ਝੱਟ ਲਿਆ ਕੇ ਫੜਾ ਦਿੰਦੀ ਆ, ਭਾਵੇਂ ਅਗਲੇ ਨੇ
ਠੀਕ ਆ ਜੀ।
ਹੋਰ ਬਣਾਈਓ ਹੁੰਦੀ ਤੁਹਾਡੇ ਲਈ ਪਹਿਲਾਂ ਹੀ ਮੈਂ।
ਪੀਣੀ ਹੋਵੇ ਚਾਹੇ ਨਾ।
ਪਹਿਲਾਂ ਹੀ ਪਤੀਲਾ ਧਰਿਆ
ਐਵੇਂ ਬਣਾਈ ਹੁੰਦੀ। ਮੈਂ
ਬਣਾ ਕੇ
ਹੁੰਦਾ।
ਤਾਂ ਆਮਾ ਰਾਣੀ ਦੱਸਦੀ ਵੀ ਨਹੀਂ ਵੀ ਮੈਂ
ਰੱਖੀ ਹੋ ਆ।
ਹੂੰ।
ਚਾਹ ਬਣਾਉਣ ਚੱਲੇ ਆ, ਪਹਿਲਾਂ ਹੀ ਚਾਹ ਉਸਲੇ ਪਤਾ ਲੱਗਦਾ ਜੇ ਅੰਦਰੋਂ ਕੱਪ ਲੈ ਕੇ ਆ ਜਾਂਦੇ।
ਤੇ ਠੀਕ ਆ, ਚਲੋ ਇਹ ਗੁਣ ਹੋ
ਹੋਰ
ਇਹ ਗੁਣ ਵਾ।
ਗਿਆ ਹਨਾ। ਤੇ ਕਮੀ?
ਕਮੀ ਇਹਦੇ ਇਹ ਆ ਵੀ ਜੇ ਬਿਮਾਰ ਵੀ ਹੋਵੇ ਤਾਂ ਵੀ ਕੰਮ ਕਰਦੀ ਰਹਿੰਦੀ।
ਆ ਜਿਹੜੀ ਬਿਮਾਰ ਰਹਿੰਦੀ ਆ।
ਹਾਂ, ਬਹਿ ਜਾ ਬਹਿ ਜਾ।
ਜਿੰਨਾ ਮਰਜ਼ੀ ਕਹੀ ਜਾਓ ਬਹਿ ਜਾ ਬਹਿ ਜਾ ਬਹਿ ਜਾ, ਬਹਿੰਦੀ ਨਹੀਂ।
ਹਾਂ, ਜਦੋਂ ਫਿਰ ਨਹੀਂ ਸਰੀਰ ਚੱਲਦਾ ਫਿਰ ਟਿਕ ਕੇ ਬਹਿਣਾ ਹਨਾ।
ਹਾਂ, ਫੇਰ ਰਹਿੰਦੇ ਹੁੰਦੇ ਆ।
ਫੇਰ ਬਹਿੰਦੀ ਟਿਕ ਕੇ।
ਹਾਂ, ਹੋਰ।
ਠੀਕ ਆ ਮੰਮੀ। ਮੈਂ ਹੁਣ ਦੱਸਾਂ ਵੀ ਮੈਨੂੰ ਮੰਮੀ 'ਚ ਕੀ ਲੱਗਦਾ।
ਪਹਿਲਾਂ ਮੈਂ ਦੱਸਦੀ ਆ ਗੁਣ ਹਨਾ।
ਹੂੰ
ਮੰਮੀ ਦਾ ਗੁਣ ਇਹ ਆ ਕਿ ਮੰਮੀ ਅੱਜ ਤੱਕ ਕਿਸੇ ਨਾਲ ਲੜੇ ਨਹੀਂ, ਨਾ ਲੜਦੇ ਆ, ਹਨਾ।
ਹੂੰ ਹੂੰ ਹੈਗਾ।
ਹੈਗਾ ਨਾ ਇਹ ਗੁਣ, ਇਹ ਅੱਜ ਤੱਕ ਨਹੀਂ ਲੜੇ ਕਿਸੇ ਨਾਲ ਹਨਾ, ਨਾ ਲੜੇ ਹੀ ਆ ਨਾ ਲੜਦੇ ਹੀ ਆ, ਇਹਨਾਂ 'ਚ ਇਹ ਗੁਣ ਆ।
ਲੜਾਈ ਤੋਂ ਤਾਂ ਮੈਨੂੰ ਉਦਾਂ ਹੀ ਡਰ ਲੱਗਦਾ ਰਹਿੰਦਾ।
ਹਾਂਜੀ ਇਹ ਆ।
ਹੂੰ।
ਤੇ ਕਮੀ ਇਹਨਾਂ 'ਚ ਪਤਾ ਕੀ ਆ, ਇਹ ਰੀਸ ਬਹੁਤ ਕਰਦੇ, ਮਗਰ ਲੱਗ ਜਾਂਦੇ ਆ।
ਹਾਂ। ਆ।
ਕਮੀ ਆ ਰੀਸ ਪੂਰੀ ਕਰਨੀ ਆ, ਆਪਣਾ ਜ਼ੋਰ ਲਾ ਕੇ ਹਟਣਾ। ਫਿਰ ਮੈਂ ਕਹੂੰਗੀ ਨਹੀਂ ਮੰਮੀ ਨਹੀਂ, ਆਪਾਂ ਨਹੀਂ ਇਹ ਕਰਨਾ, ਨਹੀਂ ਮੰਮੀ ਨੇ ਕਹਿਣਾ ਕਰਨਾ ਹੀ ਕਰਨਾ ਕੰਮ ਇਹ, ਜੋ ਮਰਜ਼ੀ ਹੋ ਜਾਵੇ। ਸਾਡੀ ਇੱਥੋਂ ਫਿਰ ਨੋਕ ਝੋਕ ਹੋ ਜਾਂਦੀ ਸੱਸ ਨੂੰਹ ਦੀ ਦੋਨਾਂ ਦੀ ਹਨਾ। ਹੈਗਾ ਨਾ ਦੀਦੀ ਇਹ ਕੰਮ ਮੰਮੀ 'ਚ ਰੀਸ ਹੈ ਨਾ, ਮਗਰ ਲੱਗਦੀ ਨਾ?
ਹੈਗਾ ਹੈਗਾ।
ਹਾਂ ਹੈਗਾ ਨਾ ਮੰਮੀ, ਤੁਸੀਂ ਵੀ ਦੱਸੋ, ਲੱਗਦਾ ਨਾ ਤੁਹਾਨੂੰ?
ਥੋੜਾ ਜਿਹਾ।
ਦੇਖਿਆ, ਮੰਨ ਗਏ ਮੰਮੀ ਵੀ ਮੰਨ ਗਏ ਇੱਥੋਂ।
ਥੋੜਾ ਜਿਹਾ ਹੈਗਾ ਵੀ ਹਾਂ ਵੀ ਆਪ ਪਿੱਛੇ ਕਾਹਤੇ ਰਹਿ।
ਹਾਂ ਹੈਗਾ, ਹਾਂ ਵੀ ਪਿੱਛੇ ਨਾ ਹੀ ਰਹਿ ਜਾਈਏ, ਮਗਰ ਲੱਗ ਜਾਂਦੇ ਥੋੜਾ ਜਿਹਾ।
ਹਾਂ। ਇਹ ਉਹਦਾ ਪਰ ਕਹਿੰਦੇ ਰੀਸ ਕਰਨੀ ਚਾਹੀਦੀ ਆ।
ਹਾਂ
ਚੰਗੀ ਆ ਕਰਨੀ ਆ।
ਚਾਹੀਦੀ ਆ, ਚੰਗੇ ਕੰਮ ਦੀ ਰੀਸ
ਚੰਗੇ ਕੰਮ ਦੀ ਰੀਸ ਕਰੋ।
ਪਹਿਲ ਨਾ ਕਰੋ, ਪਹਿਲ ਨਾ
ਕਰਨੀ ਚਾਹੀਦੀ ਆ।
ਚੰਗੇ ਕੰਮ ਦੀ ਰੀਸ ਕਰੋ।
ਕਰੋ, ਬਾਅਦ 'ਚ ਰੀਸ ਕਰ ਲਓ।
ਹਾਂ।
ਹਾਂ ਮਾੜੇ ਕੰਮ ਦੀ ਰੀਸ ਨਾ ਕਰੋ, ਚੰਗੇ ਕੰਮ ਦੀ ਰੀਸ ਕਰੋ, ਠੀਕ ਆ ਜੀ।
ਹਾਂ। ਹੂੰ।
ਤੇ ਮੇਰੇ ਚ ਦੀ ਕੀ ਕਹਿੰਦੇ ਡਰ ਜਾਨੀ। ਹਾਂ ਇਹ ਤਾਂ ਹੈਗਾ, ਸ਼ਾਇਦ ਨਾ ਬਹੁਤ ਜਾਣਿਆਂ ਨੂੰ ਦੇਖਣ ਨੂੰ ਇਹ ਲੱਗਦਾ ਹੋਣਾ ਵੀ ਬਹੁਤ ਵੀ ਇਹ ਦਿਲ ਵਾਲੀ ਬਹੁਤ ਆ, ਵੀ ਬੜੀ ਨਿਡਰ ਆ, ਪਰ ਮੈਂ ਡਰਪੋਕ, ਮੇਰੇ ਜਿੰਨਾ ਕੋਈ ਡਰਪੋਕ ਨਹੀਂ ਹੈਗਾ।
ਇਹ ਡਰ ਜਾਂਦੀ, ਮੈਨੂੰ ਪਤਾ ਇਹ ਡਰਪੋਕ ਆ।
ਜਿਹੜੇ ਮੇਰੇ ਨਾਲ ਰਹਿੰਦੇ ਆ ਉਹਨਾਂ ਨੂੰ ਮੇਰੇ ਬਾਰੇ ਜ਼ਿਆਦਾ ਪਤਾ ਆ ਵੀ ਮੇਰਾ ਕਿੰਨਾ ਕੁ ਦਿਲ ਆ। ਮੈਂ ਗੱਲਾਂ 'ਚ ਸ਼ੇਰ ਲੱਗਦੀ ਆ, ਪਰ ਮੈਂ ਇੰਨੀ ਸ਼ੇਰ ਹੈ ਨਹੀਂ ਉਹ। ਮੇਰਾ ਦਿਲ ਬਸ ਇੰਨਾ ਕੀ ਆ, ਚਿੜੀ ਕੁ ਜਿੰਨਾ ਹੀ। ਮੈਂ ਬਹੁਤ ਛੇਤੀ ਮੇਰੀ ਧੜਕਣ ਵੀ ਵੱਧ ਜਾਂਦੀ, ਪਤਾ ਨਹੀਂ ਖਰੇ ਹੁਣ ਆਪਾਂ ਬੁੱਢੇ ਹੋਣ ਲੱਗ ਪਏ ਉਮਰ ਦੇ ਹਿਸਾਬ ਨਾਲ ਹਨਾ,
ਹੋਰ।
ਨਾ ਮੇਰੀ ਹੁਣ ਵਧਣ ਲੱਗੀ, ਤੇਰੀ
ਹੁਣ ਦਿਲ ਕੰਬਣ ਲੱਗ ਪੈਂਦਾ।
ਆਹੋ।
ਪਹਿਲੇ ਲੱਗ ਪਈ ਵਧਣ।
ਹੂੰ।
ਮੰਮੀ ਤੁਹਾਨੂੰ ਮੈਂ ਦੱਸਿਆ, ਤੁਹਾਡੇ ਵਾਲੇ ਜੋ ਚੰਗੇ ਮਾੜੇ ਜਿੰਨੇ ਤੁਹਾਡੇ 'ਚ ਕਮੀਆਂ ਗੁਣ ਆ ਨਾ, ਉਹ ਸਾਰੇ 'ਚ ਮੇਰੇ 'ਚ ਟਰਾਂਸਫਰ ਹੋਈ ਜਾਂਦੇ ਇੱਧਰ ਹੌਲੀ ਹੌਲੀ।
ਇਹ ਆਦਮਪੁਰ ਕਿੱਦਾਂ ਚੱਲ ਗਏ ਆ?
ਇਹ ਹੌਲੀ ਲੈ ਹੁਣ ਆਦਮਪੁਰ ਤੋਂ ਮੈਨੂੰ 20 ਸਾਲ ਤਾਂ ਹੋ ਗਏ, ਇੰਨਾ ਤਾਂ ਮੈਂ ਉੱਥੇ ਆਪਣੇ ਪੇਕਿਆਂ ਦੇ ਘਰ ਨਹੀਂ ਰਹੀ ਜਿੰਨਾ ਟਾਈਮ ਇੱਥੇ ਰਹਿ ਲਿਆ।
ਆਹੋ। ਜਿੰਨਾ ਸਹੁਰਿਆਂ ਦੇ ਹੋ ਗਿਆ ਰਹਿੰਦੀ ਨੂੰ।
ਆਹੋ ਹੁਣ ਸਾਰੇ ਉਹ ਗੁਣ ਇੱਧਰ ਹੀ ਆਉਣੇ, ਕਮੀਆਂ ਵੀ ਇੱਧਰ ਹੀ ਆਉਣੀਆਂ, ਗੁਣ ਵੀ ਇੱਧਰ ਹੀ ਆਉਣੇ ਹਨਾ। ਠੀਕ ਹੈ ਜੀ, ਤੇ ਚਲੀਏ ਆਪਾਂ ਜਿਹੜੇ ਕੰਮ ਚੱਲੇ ਸੀਗੇ ਹਨਾ।
ਹੋਰ ਹੋਰ ਚੱਲੀਏ।
ਚਲੋ ਠੀਕ ਆ, ਮਿਲਦੇ ਤੁਹਾਨੂੰ ਥੋੜੇ ਟਾਈਮ ਬਾਅਦ, ਤੇ ਆਪਾਂ ਪਹਿਲਾਂ ਜਿਹੜੇ ਕੰਮ ਚੱਲੇ ਉਹ ਜਾ ਆਈਏ।
ਵਾਲਾ।
ਕਿਉਂ ਇਹ ਕਹਿੰਦਾ ਸਾਨੂੰ ਰਾਸ਼ਾ ਨਾ ਕਹੋ, ਦੱਸੋ ਹੈ। ਵੇਖ ਤਾਂ ਚਾਦਰਾਂ ਲੈ ਕੇ ਆ ਜਾਂਦਾ ਆ ਮੁੜ ਕੇ ਇੰਨੀਆਂ ਮਹਿੰਗੀਆਂ। ਕਹਿੰਦਾ ਆ ਜਿਹੜੀ ਚਾਦਰ ਆ ਕਿੰਨੇ ਦੀ? 1100 ਦੀ।
ਪਲੀਜ਼ ਯਾਰ, ਇਹ ਮੁਸ਼ਕਿਲ ਹੋ ਗਿਆ।
250-300 ਵਾਲੀਆਂ ਚਾਦਰਾਂ ਮੈਨੂੰ ਦੀਦੀਆਂ ਹੀ ਆ। ਵੇਖ ਤਾਂ ਕਹਿੰਦਾ 1100 ਦੀ। ਲੈ ਕਿ ਉਦਾਂ ਹੀ ਧੱਕੇ ਨਾਲ ਇੱਥੇ ਮੰਮੀ ਹੁਣਾਂ ਲੁੱਟ ਕੇ ਲੈ ਗਿਆ ਉਦੋਂ ਇੰਨਾ ਮਹਿੰਗਾ ਸਮਾਨ ਦੇ ਕੇ। ਕਿੰਨੇ ਦਾ ਦਿੱਤਾ ਉਹ ਸ਼ਾਲ?
300 ਰੁਪਏ।
ਤੇ ਐਵੇਂ ਹੀ ਮੰਮੀ ਕਿੰਨੇ, ਇੱਕ ਮਿੰਟ ਮੰਮੀ ਨੂੰ ਪੁੱਛਦੀ ਜਰੀ ਕੁ, ਰੁਕ ਜਾ। ਮੰਮੀ ਉਦਣ ਤੁਹਾਨੂੰ ਉਹ ਕੋਟੀ ਦਾ ਸ਼ਾਲ ਕਿੰਨੇ ਦਾ ਦੇ ਕੇ ਗਿਆ ਇਹ?
ਚੇਤਾ ਨਹੀਂ ਹੋਇਆ।
1000 ਰੁਪਈਆ ਦਿੱਤਾ ਸੀ, 1000 ਚੋਂ ਕਿੰਨੇ ਮੋੜੇ ਸੀਗੇ ਇਹਨੇ? 150 ਰੁਪਈਆ
150, 50 ਲੈ ਗਿਆ ਇਹ।
ਹਨਾ, 50 ਫੇਰ ਲੈ ਗਿਆ।
ਹਾਂ,
ਅਸੀਂ ਕਿਹਾ ਸੀ 700 ਰੁਪਈਆ ਕੱਟੀ,
ਬੜਾ ਖਰਾਬ ਆ।
750 ਕੇ 800 ਪਤਾ ਨਹੀਂ ਕਿੰਨਾ ਤੁਹਾਨੂੰ ਲੁੱਟ ਕੇ ਲੈ ਗਿਆ। ਵਾਧੂ ਦਾ ਇੰਨਾ ਸ਼ੈਤਾਨ ਆ ਇਹ ਭਾਈ। ਬਹੁਤ ਮੈਂ ਹੁਣ ਵਲੌਗ 'ਚ ਕਹਿ ਦੇਣਾ, ਮੈਂ ਇਹ ਤੋਂ ਕੱਪੜੇ ਨੇ ਲਏ ਹੋਏ ਮਹਿੰਗੇ ਦਿੰਦਾ।
ਇਹ ਖਾਣਾ ਪੀਣਾ ਕਰ ਲੈਂਦਾ ਫਿਰ।
ਦੇ ਲਾ ਹੁਣ ਤੇਰੀ ਮਾਰਕੀਟ ਘਟ ਜਾਣੀ ਆ।
ਡਰਾਮੇ ਜੇ ਕਰਦਾ, ਕਹਿੰਦਾ ਸਾਨੂੰ ਰਾਸ਼ਾ ਨਹੀਂ ਕਹਿਣਾ, ਸਾਡੇ ਉੱਧਰ ਕਸ਼ਮੀਰ 'ਚ ਰਾਸ਼ੇ ਜਿਹੜੇ ਆ ਨਾ ਉਹ ਭਿਖਾਰੀਆਂ ਨੂੰ ਬੋਲਦੇ ਆ। ਮੈਂ ਕਿਹਾ ਸਾਡੇ ਤਾਂ ਇੱਧਰ ਜਿਹੜਾ ਕਸ਼ਮੀਰ ਤੋਂ ਆਵੇ ਅਸੀਂ ਉਹਨੂੰ ਹੀ ਰਾਸ਼ਾ ਕਹੀਦਾ। ਸਾਂਭ ਲਾ ਆਪਣੇ, ਇਹਦੀ ਗੱਠ ਗੁੱਠ ਬੰਨ ਲਾ।
जी बंद करो, ये कसम से ये मुश्किल हो जाएगा।
ਦੇ ਲਾ, ਹੁਣ ਤੇਰੀ ਮਾਰਕੀਟ ਘਟ ਗਈ ਆ।
रेपुटेशन डाउन हो जाएगी।
ਇਹ ਸਾਡੇ ਘਰ ਛੋਟਾ ਜਿਹਾ ਹੁੰਦਾ ਸੀ ਜਦੋਂ ਦਾ ਆਉਂਦਾ ਹੈਗਾ,
हाँ
ਹਨਾ। ਮੈਂ ਬੰਨ ਲਾ ਸਮਾਨ, ਅਸੀਂ ਲੈਣੀ ਚਾਦਰ ਚੁੱਦਰ ਇੰਨੀਆਂ ਮਹਿੰਗੀਆਂ 1100-1100 ਰੁਪਏ ਦੀ।
कर लो बंद, ये तो बंद करो।
ਲੋਟੂ ਰਾਸ਼ਾ ਆ, ਹੁਣ ਤੇਰਾ ਨਾਂ ਹੀ ਪਾ ਦੇਣਾ ਲੋਟੂ ਰਾਸ਼ਾ, ਲੁੱਟ ਕੇ ਜਾਂਦਾ ਇਹ। ਆਹੋ ਦੇਖਿਆ, 500 ਦੀਆਂ ਦੋ ਦੇ ਕੇ ਜਾਂਦੇ। ਸ਼ੈਤਾਨ ਕੇ ਨਾਲ ਇਦਾਂ ਨੂੰ ਮੂੰਹ ਨਹੀਂ ਕਰਦਾ ਹੈਗਾ ਇਹ।
ਉਹ ਸੇਲ ਲਾ ਲੈਂਦੇ ਨਾ।
ਹਾਂਜੀ, ਇਹ ਨਾ ਜਿਹੜਾ ਰਾਸ਼ਾ ਸਾਡੇ ਮੈਨੂੰ ਲੱਗਦਾ ਬਹੁਤ ਸਾਲਾਂ ਤੋਂ ਆਉਂਦਾ ਆ। ਪਹਿਲਾਂ ਇਹ 8ਵੀਂ 9ਵੀਂ ਚ ਸ਼ਾਇਦ ਪੜ੍ਹਦਾ ਹੋਣਾ ਆ, ਜਦੋਂ ਇਹ ਆਪਣੇ ਡੈਡੀ ਦੇ ਨਾਲ ਆਉਂਦਾ ਹੁੰਦਾ ਸੀ। ਤੇ ਹੁਣ ਦੱਸਦਾ ਆ ਕਿ ਇਹ 2-3 ਸਾਲਾਂ ਤੋਂ ਆਪ ਲੱਗਾ ਹੋਣ। ਤੇ ਜਿੱਦਾਂ ਦੱਸਦਾ ਹੈ ਕਿ ਮੈਂ ਐਮਏ ਵੀ ਕੀਤੀ ਹੋਈ ਆ, ਪਤਾ ਨਹੀਂ ਡਬਲ ਐਮਏ ਕਿ ਐਮਏ ਕੀਤੀ ਆ, ਬੀਏ ਕੀਤੀ ਵੀ, 2 ਡਿਗਰੀਆਂ ਮੇਰੇ ਕੋਲ। ਪਰ ਮੈਂ ਕਹਿੰਦਾ ਕਸ਼ਮੀਰ ਦੇ ਵਿੱਚ ਨਾ ਜੌਬ ਨਹੀਂ ਮਿਲਦੀ ਹੈਗੀ। ਤਾਂ ਮੈਂ ਇਹ ਸੋਚਦੀ ਆ, ਮੈਂ ਕਿਹਾ ਦੇਖ ਲਓ ਅਸੀਂ ਕਹੀਦਾ ਵੀ ਪੰਜਾਬ ਦੇ ਵਿੱਚ ਨਹੀਂ ਨੌਕਰੀਆਂ ਹੈਗੀਆਂ, ਸਾਰੇ ਪਾਸੇ ਇਹੀ ਹਾਲ ਆ। ਕਹਿੰਦਾ ਦੇਖ ਲਓ ਜੇ 1 ਲੱਖ ਸਟੂਡੈਂਟ ਆ ਹਨਾ, ਤੇ ਸਿਰਫ ਨੌਕਰੀਆਂ ਉੱਥੇ ਭਰਤੀਆਂ ਖੋਲਦੀਆਂ ਆ 4000 ਹਨਾ, ਵੀ ਉਹ 4000 ਵੈਕੈਂਸੀਆਂ ਨਿਕਲਦੀਆਂ ਆ। ਤੇ ਕਹਿੰਦਾ ਪੁਲਿਸ ਦੀ ਜੌਬ ਅਪਲਾਈ ਕੀਤੀ ਸੀਗੀ ਤਾਂ ਉਹਦੇ ਵਿੱਚ ਸਿਰਫ ਪਤਾ ਨਹੀਂ ਖਰੇ 400 500 ਕਿਤੇ ਇੰਨੀਆਂ ਕੁ ਵੈਕੈਂਸੀਆਂ ਖੁੱਲੀਆਂ ਹਨਾ। ਜਿੱਥੇ ਹੁਣ 5 ਲੱਖ ਬੱਚਾ ਹੋਵੇ ਜਾਂ ਲੱਖ ਇੱਕ ਹੋਵੇ ਤਾਂ ਚੋਂ 1000 500 ਹਨਾ ਕੀ ਕਰਨਗੀਆਂ ਵੈਕੈਂਸੀਆਂ। ਤੇ ਮੈਂ ਕਿਹਾ ਦੇਖ ਲਓ ਵੀ ਅਸੀਂ ਆਪਣੇ ਸਰਕਾਰਾਂ ਨੂੰ ਰੋਂਦੇ ਆ ਵੀ ਸਾਡੇ ਪੰਜਾਬ 'ਚ ਇੱਦਾਂ, ਪਰ ਜੇ ਲਾਈਏ ਤਾਂ ਸਾਰੇ ਪਾਸੇ ਇਹੀ ਹਾਲ ਆ। ਤੇ ਕਹਿੰਦਾ ਉੱਧਰ ਤਾਂ ਮਤਲਬ ਖੇਤੀ ਵੀ ਨਹੀਂ ਹੁੰਦੀ ਹੈ ਨਾ, ਕਿਉਂਕਿ ਠੰਡ ਇੰਨੀ ਪੈਂਦੀ ਆ, ਤੇ ਸਾਲ ਦੇ ਵਿੱਚ ਸਿਰਫ ਇੱਕ ਵਾਰੀ ਕਹਿੰਦੇ ਅਸੀਂ ਫਸਲ ਉਗਾਉਂਦੇ ਆ। ਜਿੱਦਾਂ ਤੁਹਾਡੇ ਇੱਧਰ ਸਾਲ 'ਚ 2 ਜਾਂ 3 ਵਾਰ ਹਨਾ ਫਸਲ ਕੱਢ ਲੈਂਦੇ ਆ, ਤੇ ਉੱਧਰ ਸਾਲ 'ਚ ਸਿਰਫ ਇੱਕ ਵਾਰ ਹੁੰਦੀ ਫਸਲ, ਉਹ ਵੀ ਸ਼ਾਇਦ ਮੈਨੂੰ ਲੱਗਦਾ ਝੋਨੇ ਦੀ। ਫਿਰ ਮੈਂ ਕਿਹਾ ਵੀ ਤੁਸੀਂ ਆਪਣੇ ਇੱਧਰ ਟਰੈਕਟਰ ਟਰਾਲੀਆਂ ਹੈਗੇ ਆ? ਕਹਿੰਦੇ ਵੀ ਉੱਧਰ ਸਾਡੇ ਨਾ ਟਰਾਲੀਆਂ ਜਿਹੜੀਆਂ ਬਿਲਕੁਲ ਛੋਟੇ ਛੋਟੀਆਂ ਆ ਤੇ ਉਹਦੀ ਵੀ ਫੜਤੇ ਆ, ਜਿੱਦਾਂ ਇੱਧਰ ਸਾਡੇ ਮਾਈਨਿੰਗ ਦੀ ਹੈ ਨਾ ਫੜਤੇ ਆ ਵੀ ਕੋਈ ਨਜਾਇਜ਼ ਮਾਈਨਿੰਗ ਨਹੀਂ ਕਰ ਸਕਦਾ ਹੈਗਾ। ਤੇ ਕਹਿੰਦੇ ਉੱਧਰ ਵੀ ਇਦਾਂ ਹੀ ਆ ਵੀ ਮਤਲਬ ਕਿ ਬਿਲਕੁਲ ਕੰਮ ਠੱਪ ਹੀ ਆ, ਉੱਧਰ ਕੰਮ ਹੈ ਹੀ ਨਹੀਂ, ਵੀ ਇਸੇ ਲਈ ਅਸੀਂ ਇੱਧਰ ਆ ਕੇ ਆਹ ਦਿਨਾਂ 'ਚ ਕੰਮ ਕਰਦੇ, ਕਿਉਂਕਿ ਉੱਧਰ ਫਿਰ ਠੰਡ ਬਹੁਤ ਜ਼ਿਆਦਾ ਹੋ ਜਾਂਦੀ, ਕੰਮ ਕੋਈ ਹੁੰਦਾ ਹੀ ਨਹੀਂ ਉਹ। ਤੇ ਕਹਿੰਦੇ ਇੱਧਰ ਆ ਕੇ ਸਾਨੂੰ ਥੋੜਾ ਬਹੁਤਾ ਹੋ ਜਾਂਦਾ ਆ ਵੀ ਚਲੋ ਸਾਡਾ ਜਦੋਂ ਪਿੰਡਾਂ ਦੇ ਵਿੱਚ ਇੱਦਾਂ ਆਈਦਾ ਜਾਈਦਾ ਹਨਾ, ਵੀ ਉਹਦੇ ਨਾਲ ਸਾਡਾ ਥੋੜਾ ਖਰਚ ਪਾਣੀ ਇੱਦਾਂ ਤੁਰ ਪੈਂਦਾ ਆ। ਤੇ ਅਸੀਂ ਇੱਕ ਗੱਲ ਹੋਰ ਵੀ, ਮੈਂ ਅਸੀਂ ਜਿੱਦਾਂ ਇਹਨਾਂ ਨੂੰ ਰਾਸ਼ਾ ਕਹਿੰਦੇ, ਹੁਣ ਪਤਾ ਨਹੀਂ ਪਿੰਡਾਂ 'ਚ ਬਾਕੀ ਕੀ ਕਹਿੰਦੇ ਹੋਊਗੇ, ਵੀ ਸਾਡੇ ਤਾਂ ਇੱਧਰ ਰਾਸ਼ਾ ਹੀ ਬੋਲਦੇ ਆ ਹਨਾ। ਤੇ ਉਹ ਕਹਿੰਦੇ ਵੀ ਸਾਡੇ ਇੱਧਰ ਹੈ ਨਾ ਕਸ਼ਮੀਰ ਤੋਂ ਜਿਹੜੇ ਆਏ ਹੁੰਦੇ ਆ ਹਨਾ, ਰਾਸ਼ਾ ਸਿਰਫ ਉਹਨੂੰ ਬੋਲਦੇ ਆ ਜਿਹੜੇ ਉਹ ਲੱਕੜਾਂ ਵੱਢਦੇ ਆ। ਮੈਂ ਕਿਹਾ ਸਾਡੇ ਤਾਂ ਜਿਹੜਾ ਮਰਜ਼ੀ ਆ ਜਾਵੇ ਕਸ਼ਮੀਰ ਤੋਂ ਜਿਹੜੇ ਕੱਪੜੇ ਵੇਚਣ ਆਉਂਦੇ ਆ, ਵੀ ਆਪਾਂ ਤਾਂ ਸਾਰਿਆਂ ਨੂੰ ਰਾਸ਼ਾ ਹੀ ਕਹੀਦਾ ਆ। ਤੇ ਉਹ ਕਹਿੰਦੇ ਨਹੀਂ ਵੀ ਰਾਸ਼ਾ ਸਾਡੇ ਉੱਧਰ ਭਿਖਾਰੀਆਂ ਨੂੰ ਕਹਿੰਦੇ ਆ।
ਤੇ ਮੈਂ ਕਿਹਾ ਚਲੋ ਠੀਕ ਆ, ਮੈਂ ਕਿਹਾ ਆਪਾਂ ਤਾਂ ਸਾਰਿਆਂ ਨੂੰ ਰਾਸ਼ਾ ਹੀ ਬੋਲੀਦਾ ਆ। ਤੇ ਪਰ ਮੈਂ ਇਹ ਸੋਚਦੀ ਸੀ ਕਿ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਆਪਾਂ ਇਹ ਨਾ ਸੋਚੀਏ ਕਿ ਸਾਡੇ ਪੰਜਾਬ ਦੇ ਇਹ ਹਾਲ ਆ, ਵੀ ਸਾਰੇ ਪਾਸੇ ਇਹੀ ਹਾਲ ਆ। ਤੇ ਖਾਸ ਕਰਕੇ ਜਿਹੜੀ ਜਨਰਲ ਕੈਟਾਗਰੀ ਆ ਨਾ, ਉਹਨਾਂ ਦੇ ਨਾਲ ਤਾਂ ਜ਼ਿਆਦਾ ਹੀ ਧੱਕਾ ਹੋਣ ਦਿਆ ਆ। ਤੇ ਇਹ ਦੱਸਦੇ ਕਿ ਇਹ ਵੀ ਜਨਰਲ ਕੈਟਾਗਰੀ ਚ ਆਉਂਦੇ ਆ, ਤਾਂ ਇਹਨਾਂ ਨੂੰ ਜਿੱਦਾਂ ਜੌਬ ਬਹੁਤ ਘੱਟ, ਉਹ ਵੀ ਮੈਂ ਕਹਿੰਦੀ ਕਿਸਮਤ ਹੀ ਆ, ਜੇ ਕਿਸਮਤ 'ਚ ਹੋਵੇ ਤਾਂ ਨਿਕਲ ਆਉਂਦੀ ਆ। ਤੇ ਚਲੋ ਹੁਣ ਆਪਾਂ ਗੱਲ ਕਰ ਲਈਏ ਵੀ ਕਿ ਮੈਂ ਨਾ ਕੱਲ ਪਰਸੋਂ ਇੱਕ ਵੀਡੀਓ ਪਾਈ ਸੀਗੀ, ਆਪਾਂ ਜਿੱਥੇ ਦੁੱਧ ਚੜਾਉਣ ਗਏ ਸੀਗੇ ਹਨਾ, ਤੇ ਉਹਦੀ ਹਿਸਟਰੀ ਵੀ ਸਾਰਿਆਂ ਨੇ ਪੜ੍ਹੀ ਹੋਣੀ ਆ ਨਾ, ਮੈਂ ਪਹਿਲਾਂ ਵੀ ਵਲੌਗ ਪਾਇਆ ਹੈਗਾ। ਤੇ ਮੈਂ ਕਿਹਾ ਮੈਂ ਤੁਹਾਨੂੰ ਦੱਸ ਦਵਾਂ ਵੀ ਉੱਥੇ ਹੈ ਨਾ ਤਾਜ਼ੇ ਸੂਏ ਦਾ ਪਸ਼ੂ, ਜਿੱਦਾਂ ਵੀ ਕੋਈ ਤਾਜ਼ਾ ਸੂਆ ਪਸ਼ੂ ਸੂੰਦਾ ਆ ਹਨਾ, ਤੇ ਉਹਦਾ ਦੁੱਧ ਚੜਾਇਆ ਜਾਂਦਾ ਆ। ਮਤਲਬ ਕਿ ਇੱਧਰ ਸਾਡੇ ਮਾਨਤਾ ਕਰਦੇ, ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਉੱਥੇ ਮੱਥਾ ਟੇਕਣ। ਤੇ ਜਿੱਦਾਂ ਕਿਸੇ ਦਾ ਕੋਈ ਪਸ਼ੂ ਖਰਾਬ ਹੋ ਜਾਂਦਾ, ਗੱਭਣ ਨਹੀਂ ਹੁੰਦਾ ਹੈਗਾ, ਤਾਂ ਕਹਿੰਦੇ ਉੱਥੋਂ ਰੱਸੀ ਲਿਆ ਕੇ ਦੇਸੀ ਘੇ 'ਚ ਧੂਫ ਉਹਦੀ ਕਰਕੇ ਤਾਂ ਉਹ ਪਸ਼ੂ ਦੇ ਗਲ 'ਚ ਪਾਵੇ ਤਾਂ ਉਹਨਾਂ ਵੀ ਪਸ਼ੂ ਜਿੱਦਾਂ ਸਹੀ ਹੋ ਜਾਂਦਾ ਆ ਹਨਾ। ਤੇ ਸਾਰਿਆਂ ਦੀ ਮਾਨਤਾ ਆ, ਅਸੀਂ ਵੀ ਖੁਦ ਜਿੰਨੇ ਵੀ ਆਪਣੇ ਪਸ਼ੂਆਂ ਦੀਆਂ ਰੱਸੀਆਂ ਵਗੈਰਾ ਉੱਥੋਂ ਹੀ ਲਿਆਈ ਦੀਆਂ ਆ। ਤੇ ਜੇ ਕਿਸੇ ਨੇ ਲਿਆਉਣੀ ਹੋਵੇ ਰੱਸੀ ਤਾਂ ਉੱਥੋਂ ਜਾ ਕੇ ਮੱਥਾ ਟੇਕ ਕੇ ਲਿਆ ਕੇ ਤੇ ਧੂਫ ਕੇ ਪਸ਼ੂ ਦੇ ਗਲ 'ਚ ਪਾ ਸਕਦਾ ਆ, ਠੀਕ ਆ ਜੀ। ਤੇ ਹੁਣ ਅੱਜ ਦਾ ਜਿਹੜਾ ਆਪਣਾ ਸਵਾਲ ਹੈ ਤੁਹਾਨੂੰ ਐਂਡ 'ਚ ਦੱਸਾਂਗੇ। ਤੇ ਜਿਹੜਾ ਆਪਾਂ ਨਾ ਪਹਿਲਾਂ ਇੱਕ ਸਵਾਲ ਪੁੱਛਿਆ ਹੈਗਾ ਵੀ ਉੱਦਾਂ ਦੀ ਕਿਹੜੀ ਚੀਜ਼ ਆ ਜਿਹੜੀ ਥੱਕਦੀ ਨਹੀਂ, ਚੱਲਦੀ ਰਹਿੰਦੀ, ਚੱਲਦੀ ਰਹਿੰਦੀ, ਉਹ ਕਦੀ ਥੱਕਦੀ ਨਹੀਂ, ਉਹ ਜਿੰਨਾ ਮਰਜ਼ੀ ਚੱਲੀ ਜਾਵੇ, ਤਾਂ ਉਹ ਹੈਗੀ ਜੀਭ। ਜਿੱਦਾਂ ਕਿ ਮੈਂ ਬੋਲੀ ਜਾਂਦੀ ਬੋਲੀ ਜਾਂਦੀ ਤਾਂ ਇਹ ਥੱਕਦੀ ਨਹੀਂ, ਉਹੀ ਹਿਸਾਬ ਆ ਵੀ। ਹਾਂਜੀ, ਉਹਦਾ ਜਵਾਬ ਹੈਗਾ ਜੀ ਜੀਭ। ਤੇ ਜਿਨ੍ਹਾਂ ਨੇ ਸਹੀ ਜਵਾਬ ਦਿੱਤਾ ਉਹਨਾਂ ਦਾ ਨਾਮ ਹੈਗਾ ਰਾਜਵਿੰਦਰ ਕੌਰ ਜੀ ਯੂਕੇ ਤੋਂ, ਮਨਪ੍ਰੀਤ ਕੌਰ ਜੀ ਤੇ ਰਜਨੀ ਬਾਲਾ ਜੀ। ਤੇ ਜਿਨ੍ਹਾਂ ਸੋਹਣੇ ਸੋਹਣੇ ਕਮੈਂਟ ਕੀਤੇ, ਮੈਨੂੰ ਲੱਗਦਾ ਬਾਕੀ ਕਮੈਂਟਾਂ ਵਾਲੇ ਪਤਾ ਨਹੀਂ ਕਿੱਥੇ ਗਏ ਆ, ਸ਼ਾਇਦ ਮੇਰੇ ਵਲੌਗ ਲੇਟ ਹੁੰਦੇ ਕਰਕੇ ਉਹ ਕਮੈਂਟ ਹੁਣ ਕਰਦੇ ਨਹੀਂ ਆ ਤਾਂ ਵਲੌਗ ਦੇਖ ਕੇ ਚੱਲ ਜਾਂਦੇ ਆ। ਪਲੀਜ਼ ਸਾਰੇ ਜਣੇ ਕਮੈਂਟ ਆਪਣੇ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਹੁਣ ਆਪਾਂ ਜਿਹੜਾ ਅੱਜ ਦਾ ਸਵਾਲ ਆ, ਤੇ ਉਹ ਸਵਾਲ ਹੈਗਾ ਕਿ ਉਹ ਇੱਦਾਂ ਦੀ ਕਿਹੜੀ ਚੀਜ਼ ਆ ਜਦੋਂ ਆਪਾਂ ਉਹਨੂੰ ਲਿਆਉਂਦੇ ਆ ਹਨਾ, ਉਹ ਸੁੱਕੀ ਹੁੰਦੀ ਆ, ਉਹ ਹੁੰਦੀ 2 ਕਿਲੋ, ਠੀਕ ਆ ਜੀ। ਤੇ ਜਦੋਂ ਉਹ ਗਿੱਲੀ ਹੋ ਜਾਂਦੀ ਆ, ਉਹ ਹੋ ਜਾਂਦੀ 1 ਕਿਲੋ, ਤੇ ਜਦੋਂ ਉਹ ਸੜ ਜਾਂਦੀ ਆ ਫਿਰ ਉਹ ਹੋ ਜਾਂਦੀ ਆ 3 ਕਿਲੋ, ਠੀਕ ਆ ਜੀ। ਹੁਣ ਸਾਰੇ ਜਾਣੇ ਇਹਦਾ ਜਵਾਬ ਜ਼ਰੂਰ ਦਿਓ। ਮੈਨੂੰ ਨਹੀਂ ਲੱਗਦਾ ਇਹਦਾ ਜਵਾਬ ਬਹੁਤਿਆਂ ਨੂੰ ਸ਼ਾਇਦ ਹੀ ਕਿਸੇ ਨੂੰ ਇੱਕ ਜਾਣੇ ਨੂੰ ਪਤਾ ਹੋਊਗਾ, ਵੀ ਬਹੁਤਿਆਂ ਨੂੰ ਸ਼ਾਇਦ ਇਹਦਾ ਜਵਾਬ ਨਹੀਂ ਪਤਾ ਹੋਣਾ। ਮੈਂ ਕਿਹਾ ਮੈਂ ਹੁਣ ਔਖਾ ਜਿਹਾ ਕੋਈ ਡਿਫਰੈਂਟ ਜਿਹਾ ਸਵਾਲ ਕੱਢ ਕੇ ਪਾਉਣਾ ਆ, ਪਹਿਲਾਂ ਸੌਖੇ ਸੌਖੇ ਹੀ ਪਾਉਂਦੀ ਸੀ। ਮੈਂ ਕਿਹਾ ਦੇਖੀਏ ਇਹਦਾ ਆਨਸਰ ਕਿਸੇ ਨੂੰ ਪਤਾ ਕਿ ਨਹੀਂ ਪਤਾ। ਜਦੋਂ ਲਿਆਈ ਦੀ ਆ 2 ਕਿਲੋ, ਜਦੋਂ ਗਿੱਲੀ ਹੁੰਦੀ ਆ 1 ਕਿਲੋ, ਤੇ ਜਦੋਂ ਸੜ ਜਾਂਦੀ ਆ ਫਿਰ ਉਹ ਹੋ ਜਾਂਦੀ ਆ 3 ਕਿਲੋ, ਠੀਕ ਆ ਜੀ। ਸਾਰੇ ਜਾਣੇ ਦੱਸਿਓ ਇਹਦਾ ਕੀ ਆਨਸਰ ਆ। ਤੇ ਹੁਣ ਆਪਾਂ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤੇ ਆਪਣਾ ਕੰਮ ਕਰ ਲਈਏ, ਤਾਂ ਤੁਹਾਨੂੰ ਪਤਾ ਹੀ ਹੈ ਮੈਂ ਰਸੋਈ 'ਚ ਖੜੀ ਆ, ਭਾਂਡਿਆਂ ਦਾ ਖਲਾਰਾ ਤੇ ਚੱਕ ਲਈਏ, ਕਰ ਲਈਏ ਕੰਮ। ਤੇ ਇਦਾਂ ਹੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੀ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਤੇ ਮਿਲਦੇ ਆ ਜੀ ਨੈਕਸਟ ਵਲੌਗ। ਸਾਰਿਆਂ ਨੂੰ ਬਾਏ ਬਾਏ।